ਮੈਂ DSP Satnam Singh, DSP city 1 Patiala. ਕੱਲ੍ਹ ਸਾਡੇ ਪਰਸੋਂ 22 ਤਰੀਕ ਨੂੰ ਇੱਕ ਕੰਪਲੇਨੈਂਟ ਨੇ ਚਰਨਜੀਤ ਕੌਰ, ਉਹਨਾਂ ਨੇ ਕੰਪਲੇਂਟ ਲਿਖਾਈ ਸੀ ਸਾਡੇ ਕੋਲ ਵੀ ਉਹਨਾਂ ਦੀਆਂ ਦੋ ਬੇਟੀਆਂ ਨੇ, ਨਾਬਾਲਗ ਬੇਟੀਆਂ ਨੇ, ਉਹਨਾਂ ਨਾਲ, ਇਹ ਸਿਵਲ ਲਾਈਨ ਥਾਣੇ ਦੇ ਏਰੀਏ ਦੀ ਗੱਲ ਹੈ, ਵੀ ਉਹਨਾਂ ਨਾਲ ਸੈਕਸੁਅਲ ਐਕਸਪਲੋਇਟੇਸ਼ਨ ਕੀਤੀ ਉਹਨਾਂ ਦੇ ਗੁਆਂਢ 'ਚ ਹੀ ਰਹਿਣ ਵਾਲਾ ਇੱਕ ਪੇਂਟਰ ਦਾ ਕੰਮ ਕਰਦਾ ਵਿਅਕਤੀ ਰਵੀਕਾਂਤ ਨਾਂ ਦਾ, ਜਿਸ ਸੰਬੰਧੀ ਉਸੇ ਟਾਈਮ ਮੌਕੇ 'ਤੇ ਹੀ ਇਹ ਮਾਨਯੋਗ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਦੋਸ਼ੀ ਦਾ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਅਤੇ ਜਿਹੜੀਆਂ ਬੱਚੀਆਂ ਨੇ ਉਹਨਾਂ ਦਾ ਮੈਡੀਕਲ ਕਰਾਇਆ ਜਾ ਰਿਹਾ ਤੇ ਦੋਸ਼ੀ ਦਾ ਵੀ ਮੈਡੀਕਲ ਕਰਾਇਆ ਜਾ ਰਿਹਾ ਤੇ ਜੋ ਲੋੜੀਂਦੀ ਤਫਤੀਸ਼ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਗੁਆਂਢ ਗੁਆਂਢ ਚ ਰਹਿੰਦੇ ਸੀ ਆਪਸ ਵਿੱਚ?
ਹਾਂਜੀ, ਥੋੜ੍ਹੇ ਫਰਕ 'ਚ ਹੀ ਰਹਿ ਰਹੇ ਸੀ।
ਸਰ, ਇਹ ਆਪਣਾ ਕੀ ਨਾਮ ਹੈ, ਇਹ ਕੀ ਲਾਲਚ ਦਿੰਦਾ ਸੀ ਜੀ?
ਬੱਚਿਆਂ ਨੂੰ ਟੌਫੀਆਂ ਤੇ ਬਿਸਕੁਟ ਦਾ ਲਾਲਚ ਦੇ ਕੇ ਇਹ ਬੱਚਿਆਂ ਨੂੰ ਕੋਲੇ ਬੁਲਾਉਂਦਾ ਸੀ।
ਸਰ, ਜੋ ਬਿਆਨ ਲਿਖਾਏ ਨੇ ਜੀ, ਕਿੰਨੇ ਸਮੇਂ ਤੋਂ ਇਹ ਕਰ ਰਿਹਾ ਸੀਗਾ?
10-15 ਦਿਨ ਦਾ ਦੱਸ ਰਹੀ ਹੈ ਲੇਡੀ ਹਜੇ, ਬਾਕੀ ਤਾਂ ਮੈਡੀਕਲ ਤੋਂ ਕਲੀਅਰ ਹੋਏਗੀ ਸਾਰੀ।
ਸਰ, ਇਹ ਬੱਚੇ ਨਾਬਾਲਗ ਨੇ ਜੀ?
ਬੱਚਿਆਂ ਨਾਬਾਲਗ।
ਕਿੰਨੀ ਕੁ ਉਮਰ ਹੈ?
ਬੱਚੇ ਕਰੀਬ ਇੱਕ ਬੱਚੀ 7 ਸਾਲ ਦੀ ਹੈ, ਇੱਕ 10 ਸਾਲ ਦੀ ਹੈ।
ਸਰ, ਇਸ 'ਚ ਪੋਸਕੋ ਐਕਟ ਲੱਗਿਆ?
ਪੋਸਕੋ ਐਕਟ ਵੀ ਲੱਗਿਆ ਤੇ 65(3) BNS ਧਾਰਾ ਵੀ ਦਰਜ, ਮੁਕੱਦਮਾ ਦਰਜ ਹੋਇਆ ਥਾਣਾ ਸਿਵਲ ਲਾਈਨ ਪਟਿਆਲਾ।
ਸਰ, ਇਹਨਾਂ ਦਾ ਕੋਈ ਰਿਸ਼ਤੇਦਾਰੀ ਪੈਂਦੀ ਸੀ ਜਾਂ?
ਨਹੀਂ ਜੀ ਨਹੀਂ, ਗੁਆਂਢ 'ਚ ਹੀ ਹੈ ਜੀ।
ਸਰ, ਇਹ ਪ੍ਰਵਾਸੀ ਸੀ ਜੀ?
ਹੈ ਦੋਏ, ਹਾਂਜੀ, ਪ੍ਰਵਾਸੀ ਹੈ, ਦੋਸ਼ੀ ਵੀ ਪ੍ਰਵਾਸੀ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਸਰ ਉਹ ਪ੍ਰਵਾਸੀ ਜਿਹੜਾ, ਕੋਈ ਪਤਾ ਲੱਗੀ ਗੱਲ?
ਨਹੀਂ, ਇਹ ਕਾਫੀ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਸੀ, ਪਿੱਛੋਂ ਯੂਪੀ ਦਾ ਉਹ, ਪਰ ਹੁਣ ਇੱਥੇ ਹੀ ਰਹਿ ਰਿਹਾ ਸੀ ਕਾਫੀ ਸਮੇਂ।
ਕਿੰਨੇ ਕੁ ਦਿਨ ਤੋਂ ਕਰ ਰਿਹਾ ਸੀ ਸੈਕਸੁਅਲ ਜਿਹੜਾ ਹੈਗਾ ਉਹਦੇ ਨਾਲ?
ਜੋ ਮਤਲਬ ਉਹਨਾਂ ਦੀ ਮਦਰ ਨੇ ਦੱਸਿਆ ਕਰੀਬ 10-15 ਦਿਨ ਤੋਂ, ਪਰ ਬੱਚੀਆਂ ਨੇ ਜਦੋਂ ਉਹਨਾਂ ਦੀ ਮਦਰ ਦੀ ਨੌਲੇਜ ਲਿਆਂਦੇ, ਫਿਰ ਉਹਨਾਂ ਨੇ ਸਾਡੇ ਨੌਲੇਜ ਲਿਆਂਦਾ। ਕੱਲ੍ਹ ਸਾਡੇ ਪਰਸੋਂ 22 ਤਰੀਕ ਨੂੰ ਇੱਕ ਕੰਪਲੇਨੈਂਟ ਨੇ ਚਰਨਜੀਤ ਕੌਰ, ਉਹਨਾਂ ਨੇ ਕੰਪਲੇਂਟ ਲਿਖਾਈ ਸੀ ਸਾਡੇ ਕੋਲ ਵੀ ਉਹਨਾਂ ਦੀਆਂ ਦੋ ਬੇਟੀਆਂ ਨੇ, ਨਾਬਾਲਗ ਬੇਟੀਆਂ ਨੇ, ਉਹਨਾਂ ਨਾਲ, ਇਹ ਸਿਵਲ ਲਾਈਨ ਥਾਣੇ ਦੇ ਏਰੀਏ ਦੀ ਗੱਲ ਹੈ, ਵੀ ਉਹਨਾਂ ਨਾਲ ਸੈਕਸੁਅਲ ਐਕਸਪਲੋਇਟੇਸ਼ਨ ਕੀਤੀ ਉਹਨਾਂ ਦੇ ਗੁਆਂਢ 'ਚ ਹੀ ਰਹਿਣ ਵਾਲਾ ਇੱਕ ਪੇਂਟਰ ਦਾ ਕੰਮ ਕਰਦਾ ਵਿਅਕਤੀ ਰਵੀਕਾਂਤ ਨਾਂ ਦਾ, ਜਿਸ ਸੰਬੰਧੀ ਉਸੇ ਟਾਈਮ ਮੌਕੇ 'ਤੇ ਹੀ ਇਹ ਮਾਨਯੋਗ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਦੋਸ਼ੀ ਦਾ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਅਤੇ ਜਿਹੜੀਆਂ ਬੱਚੀਆਂ ਨੇ ਉਹਨਾਂ ਦਾ ਮੈਡੀਕਲ ਕਰਾਇਆ ਜਾ ਰਿਹਾ ਤੇ ਦੋਸ਼ੀ ਦਾ ਵੀ ਮੈਡੀਕਲ ਕਰਾਇਆ ਜਾ ਰਿਹਾ ਤੇ ਜੋ ਲੋੜੀਂਦੀ ਤਫਤੀਸ਼ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਗੁਆਂਢ ਗੁਆਂਢ ਚ ਰਹਿੰਦੇ ਸੀ ਆਪਸ ਵਿੱਚ?
ਹਾਂਜੀ, ਥੋੜ੍ਹੇ ਫਰਕ 'ਚ ਹੀ ਰਹਿ ਰਹੇ ਸੀ।
ਸਰ, ਇਹ ਆਪਣਾ ਕੀ ਨਾਮ ਹੈ, ਇਹ ਕੀ ਲਾਲਚ ਦਿੰਦਾ ਸੀ ਜੀ?
ਬੱਚਿਆਂ ਨੂੰ ਟੌਫੀਆਂ ਤੇ ਬਿਸਕੁਟ ਦਾ ਲਾਲਚ ਦੇ ਕੇ ਇਹ ਬੱਚਿਆਂ ਨੂੰ ਕੋਲੇ ਬੁਲਾਉਂਦਾ ਸੀ।
ਸਰ, ਜੋ ਬਿਆਨ ਲਿਖਾਏ ਨੇ ਜੀ, ਕਿੰਨੇ ਸਮੇਂ ਤੋਂ ਇਹ ਕਰ ਰਿਹਾ ਸੀਗਾ?
10-15 ਦਿਨ ਦਾ ਦੱਸ ਰਹੀ ਹੈ ਲੇਡੀ ਹਜੇ, ਬਾਕੀ ਤਾਂ ਮੈਡੀਕਲ ਤੋਂ ਕਲੀਅਰ ਹੋਏਗੀ ਸਾਰੀ।
ਸਰ, ਇਹ ਬੱਚੇ ਨਾਬਾਲਗ ਨੇ ਜੀ?
ਬੱਚਿਆਂ ਨਾਬਾਲਗ।
ਕਿੰਨੀ ਕੁ ਉਮਰ ਹੈ?
ਬੱਚੇ ਕਰੀਬ ਇੱਕ ਬੱਚੀ 7 ਸਾਲ ਦੀ ਹੈ, ਇੱਕ 10 ਸਾਲ ਦੀ ਹੈ।
ਸਰ, ਇਸ 'ਚ ਪੋਸਕੋ ਐਕਟ ਲੱਗਿਆ?
ਪੋਸਕੋ ਐਕਟ ਵੀ ਲੱਗਿਆ ਤੇ 65(3) BNS ਧਾਰਾ ਵੀ ਦਰਜ, ਮੁਕੱਦਮਾ ਦਰਜ ਹੋਇਆ ਥਾਣਾ ਸਿਵਲ ਲਾਈਨ ਪਟਿਆਲਾ।
ਸਰ, ਇਹਨਾਂ ਦਾ ਕੋਈ ਰਿਸ਼ਤੇਦਾਰੀ ਪੈਂਦੀ ਸੀ ਜਾਂ ਕਿਵੇਂ ਸੀ, ਕੌਣ ਸੀ?
ਨਹੀਂ ਜੀ ਨਹੀਂ, ਗੁਆਂਢ 'ਚ ਹੀ ਹੈ ਜੀ।
ਸਰ, ਇਹ ਪ੍ਰਵਾਸੀ ਸੀ ਜੀ?
ਹੈ ਦੋਏ, ਹਾਂਜੀ, ਪ੍ਰਵਾਸੀ ਹੈ, ਦੋਸ਼ੀ ਪ੍ਰਵਾਸੀ ਹੈ ਜੀ।
ਠੀਕ ਹੈ।
ਕਿੱਥੋਂ ਦਾ ਰਹਿਣ ਵਾਲਾ ਸਰ ਉਹ ਪ੍ਰਵਾਸੀ ਜਿਹੜਾ, ਕੋਈ ਪਤਾ ਲੱਗੀ ਗੱਲ?
ਇਹ ਕਾਫੀ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਸੀ, ਪਿੱਛੋਂ ਯੂਪੀ ਦਾ ਉਹ, ਪਰ ਹੁਣ ਇੱਥੇ ਹੀ ਰਹਿ ਰਿਹਾ ਸੀ ਕਾਫੀ ਸਮੇਂ।
ਸਰ, ਕਿੰਨੇ ਕੁ ਦਿਨ ਤੋਂ ਕਰ ਰਿਹਾ ਸੀ ਸੈਕਸ ਜਿਹੜਾ ਹੈਗਾ?
ਜੋ ਮਤਲਬ ਉਹਨਾਂ ਦੀ ਮਦਰ ਨੇ ਦੱਸਿਆ ਕਰੀਬ 10-15 ਦਿਨ ਤੋਂ, ਪਰ ਬੱਚੀਆਂ ਨੇ ਜਦੋਂ ਉਹਨਾਂ ਦੀ ਮਦਰ ਦੀ ਨੌਲੇਜ ਲਿਆਂਦੇ, ਫਿਰ ਉਹਨਾਂ ਨੇ ਸਾਡੇ ਨੌਲੇਜ ਲਿਆਂਦਾ ਤੇ ਨਾਲ ਪਰਸੋਂ 22 ਤਰੀਕ ਨੂੰ ਇੱਕ ਕੰਪਲੇਨੈਂਟ ਚਰਨਜੀਤ ਕੌਰ, ਉਹਨਾਂ ਨੇ ਕੰਪਲੇਂਟ ਲਿਖਾਈ ਸੀ ਸਾਡੇ ਕੋਲ ਵੀ ਉਹਨਾਂ ਦੀਆਂ ਦੋ ਬੇਟੀਆਂ ਨੇ, ਨਾਬਾਲਗ ਬੇਟੀਆਂ ਨੇ, ਉਹਨਾਂ ਨਾਲ, ਇਹ ਸਿਵਲ ਲਾਈਨ ਥਾਣੇ ਦੇ ਏਰੀਏ ਦੀ ਗੱਲ ਹੈ, ਵੀ ਉਹਨਾਂ ਨਾਲ ਸੈਕਸੁਅਲ ਐਕਸਪਲੋਇਟੇਸ਼ਨ ਕੀਤੀ ਉਹਨਾਂ ਦੇ ਗੁਆਂਢ 'ਚ ਹੀ ਰਹਿਣ ਵਾਲਾ ਇੱਕ ਪੇਂਟਰ ਦਾ ਕੰਮ ਕਰਦਾ ਵਿਅਕਤੀ ਰਵੀਕਾਂਤ ਨਾਂ ਦਾ, ਜਿਸ ਸੰਬੰਧੀ ਉਸੇ ਟਾਈਮ ਮੌਕੇ 'ਤੇ ਹੀ ਇਹ ਮਾਨਯੋਗ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਦੋਸ਼ੀ ਦਾ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਅਤੇ ਜਿਹੜੀਆਂ ਬੱਚੀਆਂ ਨੇ ਉਹਨਾਂ ਦਾ ਮੈਡੀਕਲ ਕਰਾਇਆ ਜਾ ਰਿਹਾ ਤੇ ਦੋਸ਼ੀ ਦਾ ਵੀ ਮੈਡੀਕਲ ਕਰਾਇਆ ਜਾ ਰਿਹਾ ਤੇ ਜੋ ਲੋੜੀਂਦੀ ਤਫਤੀਸ਼ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ ਇਹ
ਸਰ, ਇਹ ਗੁਆਂਢ ਗੁਆਂਢ ਚ ਰਹਿੰਦੇ ਸੀ ਆਪਸ ਵਿੱਚ?
ਹਾਂਜੀ, ਥੋੜ੍ਹੇ ਫਰਕ 'ਚ ਹੀ ਰਹਿ ਰਹੇ ਸੀ।
ਸਰ, ਤੇ ਸਰ, ਇਹ ਆਪਣਾ ਕੀ ਨਾਮ ਹੈ, ਇਹ ਕੀ ਲਾਲਚ ਦਿੰਦਾ ਸੀ ਜੀ?
ਬੱਚਿਆਂ ਨੂੰ ਟੌਫੀਆਂ ਤੇ ਬਿਸਕੁਟ ਦਾ ਲਾਲਚ ਦੇ ਕੇ ਇਹ ਬੱਚਿਆਂ ਨੂੰ ਕੋਲੇ ਬੁਲਾਉਂਦਾ ਸੀ ਆਪਣੇ।
ਸਰ, ਜੋ ਬਿਆਨ ਲਿਖਾਏ ਨੇ ਜੀ, ਕਿੰਨੇ ਸਮੇਂ ਤੋਂ ਇਹ ਕਰ ਰਿਹਾ ਸੀਗਾ?
10-15 ਦਿਨ ਦਾ ਦੱਸ ਰਹੀ ਹੈ ਲੇਡੀ ਹਜੇ, ਬਾਕੀ ਤਾਂ ਮੈਡੀਕਲ ਤੋਂ ਕਲੀਅਰ ਹੋਏਗਾ ਸਾਰੇ।
ਸਰ, ਇਹ ਬੱਚੇ ਨਾਬਾਲਗ ਨੇ ਜੀ?
ਬੱਚਿਆਂ ਨਾਬਾਲਗ।
ਕਿੰਨੀ ਕੁ ਉਮਰ ਹੈ?
ਬੱਚੇ ਕਰੀਬ ਇੱਕ ਬੱਚੀ 7 ਸਾਲ ਦੀ ਹੈ, ਇੱਕ 10 ਸਾਲ ਦੀ ਹੈ।
ਠੀਕ ਹੈ।
ਸਰ, ਇਸ 'ਚ ਪੋਸਕੋ ਐਕਟ ਲੱਗਿਆ?
ਪੋਸਕੋ ਐਕਟ ਵੀ ਲੱਗਿਆ ਤੇ 65(3) BNS ਧਾਰਾ ਵੀ ਦਰਜ, ਮੁਕੱਦਮਾ ਦਰਜ ਹੋਇਆ ਥਾਣਾ ਸਿਵਲ ਲਾਈਨ ਪਟਿਆਲਾ।
ਸਰ, ਇਹਨਾਂ ਦਾ ਕੋਈ ਰਿਸ਼ਤੇਦਾਰੀ ਪੈਂਦੀ ਸੀ ਜਾਂ ਕਿਵੇਂ ਸੀ, ਕੌਣ ਸੀ?
ਨਹੀਂ ਜੀ ਨਹੀਂ, ਗੁਆਂਢ 'ਚ ਹੀ ਹੈ ਜੀ।
ਸਰ, ਇਹ ਪ੍ਰਵਾਸੀ ਸੀ ਜੀ?
ਹੈ ਦੋਏ, ਹਾਂਜੀ, ਪ੍ਰਵਾਸੀ ਹੈ, ਦੋਸ਼ੀ ਪ੍ਰਵਾਸੀ ਹੈ ਜੀ।
ਠੀਕ ਹੈ।
ਕਿੱਥੋਂ ਦਾ ਰਹਿਣ ਵਾਲਾ ਸਰ ਉਹ ਪ੍ਰਵਾਸੀ ਜਿਹੜਾ, ਕੋਈ ਪਤਾ ਲੱਗੀ ਗੱਲ?
ਇਹ ਕਾਫੀ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਸੀ, ਪਿੱਛੋਂ ਯੂਪੀ ਦਾ ਉਹ, ਪਰ ਹੁਣ ਇੱਥੇ ਹੀ ਰਹਿ ਰਿਹਾ ਸੀ ਕਾਫੀ ਸਮੇਂ।
ਸਰ, ਕਿੰਨੇ ਕੁ ਦਿਨ ਤੋਂ ਕਰ ਰਿਹਾ ਸੀ ਸੈਕਸ ਜਿਹੜਾ ਹੈਗਾ?
ਜੋ ਮਤਲਬ ਉਹਨਾਂ ਦੀ ਮਦਰ ਨੇ ਦੱਸਿਆ ਕਰੀਬ 10-15 ਦਿਨ ਤੋਂ, ਪਰ ਬੱਚੀਆਂ ਨੇ ਜਦੋਂ ਉਹਨਾਂ ਦੀ ਮਦਰ ਦੀ ਨੌਲੇਜ ਲਿਆਂਦੇ, ਫਿਰ ਉਹਨਾਂ ਨੇ ਸਾਡੇ ਨੌਲੇਜ ਲਿਆਂਦਾ ਤੇ ਨਾਲ ਦੀ ਨਾਲ ਮੁਕੱਦਮਾ ਦਰਜ ਕੀਤਾ ਗਿਆ। ਮੈਂ DSP Satnam Singh, DSP city 1 Patiala. ਕੱਲ੍ਹ ਸਾਡੇ ਪਰਸੋਂ 22 ਤਰੀਕ ਨੂੰ ਇੱਕ ਕੰਪਲੇਨੈਂਟ ਚਰਨਜੀਤ ਕੌਰ, ਉਹਨਾਂ ਨੇ ਕੰਪਲੇਂਟ ਲਿਖਾਈ ਸੀ ਸਾਡੇ ਕੋਲ ਵੀ ਉਹਨਾਂ ਦੀਆਂ ਦੋ ਬੇਟੀਆਂ ਨੇ, ਨਾਬਾਲਗ ਬੇਟੀਆਂ ਨੇ, ਉਹਨਾਂ ਨਾਲ, ਇਹ ਸਿਵਲ ਲਾਈਨ ਥਾਣੇ ਦੇ ਏਰੀਏ ਦੀ ਗੱਲ ਹੈ, ਵੀ ਉਹਨਾਂ ਨਾਲ ਸੈਕਸੁਅਲ ਐਕਸਪਲੋਇਟੇਸ਼ਨ ਕੀਤੀ ਉਹਨਾਂ ਦੇ ਗੁਆਂਢ 'ਚ ਹੀ ਰਹਿਣ ਵਾਲਾ ਇੱਕ ਪੇਂਟਰ ਦਾ ਕੰਮ ਕਰਦਾ ਵਿਅਕਤੀ ਰਵੀਕਾਂਤ ਨਾਂ ਦਾ, ਜਿਸ ਸੰਬੰਧੀ ਉਸੇ ਟਾਈਮ ਮੌਕੇ 'ਤੇ ਹੀ ਇਹ ਮਾਨਯੋਗ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਦੋਸ਼ੀ ਦਾ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਅਤੇ ਜਿਹੜੀਆਂ ਬੱਚੀਆਂ ਨੇ ਉਹਨਾਂ ਦਾ ਮੈਡੀਕਲ ਕਰਾਇਆ ਜਾ ਰਿਹਾ ਅਤੇ ਦੋਸ਼ੀ ਦਾ ਵੀ ਮੈਡੀਕਲ ਕਰਾਇਆ ਜਾ ਰਿਹਾ ਅਤੇ ਜੋ ਲੋੜੀਂਦੀ ਤਫਤੀਸ਼ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਗੁਆਂਢ ਗੁਆਂਢ ਚ ਰਹਿੰਦੇ ਸੀ ਆਪਸ ਵਿੱਚ?
ਹਾਂਜੀ, ਥੋੜ੍ਹੇ ਫਰਕ 'ਚ ਹੀ ਰਹਿ ਰਹੇ ਸੀ।
ਸਰ, ਇਹ ਆਪਣਾ ਕੀ ਨਾਮ ਹੈ, ਇਹ ਕੀ ਲਾਲਚ ਦਿੰਦਾ ਸੀ ਜੀ?
ਬੱਚਿਆਂ ਨੂੰ ਟੌਫੀਆਂ ਤੇ ਬਿਸਕੁਟ ਦਾ ਲਾਲਚ ਦੇ ਕੇ ਇਹ ਬੱਚਿਆਂ ਨੂੰ ਕੋਲੇ ਬੁਲਾਉਂਦਾ ਸੀ।
ਸਰ, ਜੋ ਬਿਆਨ ਲਿਖਾਏ ਨੇ ਜੀ, ਕਿੰਨੇ ਸਮੇਂ ਤੋਂ ਇਹ ਕਰ ਰਿਹਾ ਸੀਗਾ?
10-15 ਦਿਨ ਦਾ ਦੱਸ ਰਹੀ ਹੈ ਲੇਡੀ ਹਜੇ, ਬਾਕੀ ਤਾਂ ਮੈਡੀਕਲ ਤੋਂ ਕਲੀਅਰ ਹੋਏਗਾ ਸਾਰੇ।
ਸਰ, ਇਹ ਬੱਚੇ ਨਾਬਾਲਗ ਨੇ ਜੀ?
ਬੱਚਿਆਂ ਨਾਬਾਲਗ।
ਕਿੰਨੀ ਕੁ ਉਮਰ ਹੈ?
ਬੱਚੇ ਕਰੀਬ ਇੱਕ ਬੱਚੀ 7 ਸਾਲ ਦੀ ਹੈ, ਇੱਕ 10 ਸਾਲ ਦੀ ਹੈ।
ਠੀਕ ਹੈ।
ਸਰ, ਇਸ 'ਚ ਪੋਸਕੋ ਐਕਟ ਲੱਗਿਆ?
ਪੋਸਕੋ ਐਕਟ ਵੀ ਲੱਗਿਆ ਤੇ 65 3 BNS ਧਾਰਾ ਵੀ ਦਰਜ, ਮੁਕੱਦਮਾ ਦਰਜ ਹੋਇਆ ਥਾਣਾ ਸਿਵਲ ਲਾਈਨ ਪਟਿਆਲਾ।
ਸਰ, ਇਹਨਾਂ ਦਾ ਕੋਈ ਰਿਸ਼ਤੇਦਾਰੀ ਪੈਂਦੀ ਸੀ ਜਾਂ ਕਿਵੇਂ ਸੀ, ਕੌਣ?
ਨਹੀਂ ਜੀ ਨਹੀਂ, ਗੁਆਂਢ 'ਚ ਹੀ ਹੈ ਜੀ।
ਸਰ, ਇਹ ਪ੍ਰਵਾਸੀ ਸੀ ਜੀ?
ਹੈ ਦੋਏ, ਹਾਂਜੀ, ਪ੍ਰਵਾਸੀ ਹੈ, ਦੋਸ਼ੀ ਵੀ ਪ੍ਰਵਾਸੀ ਹੈ ਜੀ।
ਠੀਕ ਹੈ
ਕਿੱਥੋਂ ਦਾ ਰਹਿਣ ਵਾਲਾ ਸਰ ਉਹ ਪ੍ਰਵਾਸੀ ਜਿਹੜਾ, ਕੋਈ ਪਤਾ ਲੱਗੀ ਗੱਲ?
ਇਹ ਕਾਫੀ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਸੀ, ਪਿੱਛੋਂ ਯੂਪੀ ਦਾ ਉਹ, ਪਰ ਹੁਣ ਇੱਥੇ ਹੀ ਰਹਿ ਰਿਹਾ ਸੀ ਕਾਫੀ ਸਮੇਂ ਤੋਂ।
ਸਰ, ਕਿੰਨੇ ਕੁ ਦਿਨ ਤੋਂ ਕਰ ਰਿਹਾ ਸੀ ਸੈਕਸ ਉਹ ਜਿਹੜਾ ਹੈਗਾ ਆਪਣਾ ਹਰਾਸ?
ਜੋ ਮਤਲਬ ਉਹਨਾਂ ਦੀ ਮਦਰ ਨੇ ਦੱਸਿਆ ਕਰੀਬ 10-15 ਦਿਨ ਤੋਂ, ਪਰ ਬੱਚੀਆਂ ਨੇ ਜਦੋਂ ਉਹਨਾਂ ਦੀ ਮਦਰ ਦੀ ਨੌਲੇਜ 'ਚ ਲਿਆਂਦੇ, ਫਿਰ ਉਹਨਾਂ ਨੇ ਸਾਡੇ ਨੌਲੇਜ 'ਚ ਲਿਆਂਦਾ ਅਤੇ ਨਾਲ ਦੀ ਨਾਲ ਮੁਕੱਦਮਾ ਦਰਜ ਕੀਤਾ ਗਿਆ।
ਸਰ, ਜਿਹੜੀਆਂ ਇਹ ਬੱਚੀਆਂ ਵਾਲੀ ਫੈਮਿਲੀ ਹੈ ਜੀ, ਇਹ ਵੀ ਪ੍ਰਵਾਸੀ ਨੇ ਜਾਂ ਇਹ ਪੰਜਾਬੀ ਨੇ?
ਇਹ ਕਲੀਅਰ ਕੀਤਾ ਜਾ ਰਿਹਾ, ਇਹ ਕਲੀਅਰ ਕੀਤਾ ਜਾ ਰਿਹਾ।